ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ Nav's Dream kitchen ਦੇ ਵਿੱਚ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਬਣਾਵਾਂਗੇ pasta. pasta ਬਣਾਉਣ ਦੇ ਲਈ ਆਪਾਂ ਕੁਝ ਪਾਣੀ ਨੂੰ ਪਹਿਲਾਂ ਹੀ ਬੋਇਲ ਕਰਨਾ ਰੱਖ ਦਿੱਤਾ ਸੀ ਤੇ ਆਪਾਂ ਇੱਕ ਕੌਲੀ ਦੇ ਕਰੀਬ ਜਿਹੜਾ ਹੈ pasta ਲਵਾਂਗੇ। ਉਸ ਦੇ ਵਿੱਚ ਆਪਾਂ ਥੋੜਾ ਜਿਹਾ ਆਇਲ ਪਾਵਾਂਗੇ। ਆਇਲ ਪਾਉਣ ਦੇ ਨਾਲ ਜਿਹੜਾ ਕਿ ਆਪਣਾ pasta ਹੈ ਉਹ ਨੀਚੇ ਨਹੀਂ ਲੱਗੂਗਾ ਤੇ ਆਪਣਾ pasta ਵਧੀਆ ਜਿਹੜਾ ਉਬਲ ਜਾਊਗਾ। ਹੁਣ ਇਸ ਦੇ ਲਈ ਆਪਾਂ ਕੁਝ ਵੈਜਿਸ ਲਵਾਂਗੇ, ਜਿਵੇਂ ਕਿ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ। ਇਹਨਾਂ ਸਾਰੀਆਂ ਵੈਜਿਸ ਨੂੰ ਆਪਾਂ ਬਰੀਕ ਬਰੀਕ ਜਿਹੜਾ ਹੈ ਕਿ ਕੱਟ ਲਵਾਂਗੇ। ਸ਼ਿਮਲਾ ਮਿਰਚ ਮੈਂ ਥੋੜੀ ਜਿਹੀ ਲਿੱਤੀ ਹੈ। ਹੁਣ ਆਪਣਾ ਜਿਹੜਾ pasta ਹੈ ਉਹ ਵੀ ਵਧੀਆ ਤਰੀਕੇ ਦੇ ਨਾਲ ਬੋਇਲ ਹੋ ਚੁੱਕਾ ਹੈ। ਹੁਣ ਇਸ ਨੂੰ ਆਪਾਂ ਬੰਦ ਕਰਕੇ ਕੁਝ ਸਮੇਂ ਲਈ ਢੱਕ ਦੇਵਾਂਗੇ ਤੇ ਆਪਾਂ ਆਪਣਾ ਜਿਹੜਾ ਤੜਕਾ ਉਹ ਰੈਡੀ ਕਰਾਂਗੇ। ਹੁਣ ਆਪਾਂ ਇੱਕ ਪੈਨ ਦੇ ਵਿੱਚ ਥੋੜਾ ਜਿਹਾ ਤੇਲ ਲਵਾਂਗੇ, ਇੱਕ ਕੜਛੀ ਦੇ ਕਰੀਬ। ਤੇਲ ਨੂੰ ਆਪਾਂ ਪਹਿਲਾਂ ਚੰਗੀ ਤਰੀਕੇ ਦੇ ਨਾਲ ਹਾਈ ਫਲੇਮ ਦੇ ਉੱਤੇ ਗਰਮ ਹੋਣ ਲੈਣ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਤੇਲ ਆ ਉਹ ਵਧੀਆ ਤਰੀਕੇ ਦੇ ਨਾਲ ਗਰਮ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਜਿਹੜਾ ਸਾਬਤ ਜੀਰਾ ਐਡ ਕਰਾਂਗੇ। ਜੀਰਾ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਲਗਾਤਾਰ ਜਿਹੜਾ ਕਿ ਹਿਲਾਉਂਦੇ ਰਵਾਂਗੇ, ਕਿਉਂਕਿ ਜਿਹੜਾ ਜੀਰਾ ਹੈ ਉਹ ਆਪਣਾ ਕੜਾਈ ਦੇ ਨਾਲ ਨਾ ਚਿਪਕੇ। ਹੁਣ ਆਪਾਂ ਇਸ ਦੇ ਵਿੱਚ ਆਪਣੇ ਕੱਟੇ ਹੋਏ ਜਿਹੜੇ ਨੇ ਪਿਆਜ਼ ਉਹ ਐਡ ਕਰਾਂਗੇ। ਪਿਆਜ਼ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਇਸ ਨੂੰ ਆਪਾਂ ਤਕਰੀਬਨ 2 ਤੋਂ 3 ਮਿੰਟ ਵਾਸਤੇ ਭੁੰਨਾਂਗੇ। ਲਗਾਤਾਰ ਆਪਾਂ ਨੂੰ ਚਲਾਉਂਦੇ ਚਲਾਉਂਦੇ ਇਸ ਨੂੰ 2 ਤੋਂ ਜਿਹੜੇ ਨੇ 3 ਮਿੰਟ ਹੋ ਚੁੱਕੇ ਨੇ ਤੇ ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਪਿਆਜ਼ ਆ ਉਹ ਵਧੀਆ ਤਰੀਕੇ ਨਾਲ ਭੁੱਜ ਚੁੱਕੇ ਨੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਕੱਟਿਆ ਹੋਇਆ ਟਮਾਟਰ ਸੀ ਉਸ ਨੂੰ ਐਡ ਕਰਾਂਗੇ। ਉਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਨਾਲ ਹੀ ਆਪਾਂ ਆਪਣੀ ਜਿਹੜੀ ਹੈ ਸ਼ਿਮਲਾ ਮਿਰਚ ਆ ਉਸ ਨੂੰ ਵੀ ਐਡ ਕਰਾਂਗੇ। ਇਹਨਾਂ ਨੂੰ ਆਪਾਂ ਪਹਿਲਾਂ ਐਡ ਇਸ ਕਰਕੇ ਕੀਤਾ ਹੈ ਕਿਉਂਕਿ ਆਪਣੇ ਜਿਹੜੇ ਇਹ ਵਧੀਆ ਤਰੀਕੇ ਨਾਲ ਭੁੱਜ ਸਕਣ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਬੇਸਿਕ ਮਸਾਲੇ ਐਡ ਕਰਾਂਗੇ, ਜਿਵੇਂ ਕਿ ਹਲਦੀ ਹੋ ਗਈ, ਮੈਗੀ ਮਸਾਲਾ ਹੋ ਗਿਆ ਤੇ ਨਮਕ ਹੋ ਗਿਆ। ਇਸ ਦੇ ਵਿੱਚ ਆਪਾਂ ਥੋੜੀ ਜਿਹੀ ਜਿਹੜੀ ਹੈ ਟੋਮੈਟੋ ਕੈਚਅਪ ਐਡ ਕੀਤਾ ਹੈ ਤੇ ਇੱਕ ਕੌਲੀ ਦੇ ਕਰੀਬ ਜਿਹੜਾ ਹੈ ਕਿ ਆਪਾਂ ਦੁੱਧ ਐਡ ਕਰਾਂਗੇ। ਹੁਣ ਆਪਣਾ ਜਿਹੜਾ pasta ਹੈ ਉਸ ਨੂੰ ਆਪਾਂ ਇੱਕ ਛੰਨੀ ਦੀ ਮਦਦ ਦੇ ਨਾਲ ਜਿਹੜਾ ਕਿ ਛਾਣ ਲਵਾਂਗੇ ਤੇ ਉਸ ਦੇ ਨਾਲ ਆਪਣਾ ਜਿਹੜੀ ਗ੍ਰੇਵੀ ਹੈ ਉਹ ਵੀ ਬੋਇਲ ਹੋ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਆਪਣਾ ਜਿਹੜਾ pasta ਹੈ ਉਸ ਨੂੰ ਐਡ ਕਰਾਂਗੇ। pasta ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ 1 ਤੋਂ 2 ਮਿੰਟ ਵਾਸਤੇ ਹਿਲਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ pasta ਹੈ ਉਸ ਦੇ ਉੱਪਰ ਬਹੁਤ ਵਧੀਆ ਜਿਹੜਾ ਕਲਰ ਆ ਉਹ ਆ ਚੁੱਕਾ ਹੈ। ਹੁਣ ਲਗਾਤਾਰ ਐਡ ਕਰਨ ਤੋਂ ਬਾਅਦ ਇਸ ਦੇ ਵਿੱਚ ਆਪਾਂ 4 ਤੋਂ 5 ਮਿੰਟ ਇਸ ਨੂੰ ਕੁੱਕ ਕਰਨ ਵਾਸਤੇ ਛੱਡਾਂਗੇ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ pasta ਹੈ ਉਹ ਵਧੀਆ ਤਰੀਕੇ ਦੇ ਨਾਲ ਕੁੱਕ ਹੋ ਰਿਹਾ ਹੈ। ਹੁਣ ਇਸ ਨੂੰ ਆਪਾਂ ਜਿਹੜਾ ਹੈ ਇਸ ਦੇ ਵਿੱਚ ਆਪਾਂ ਥੋੜਾ ਜਿਹਾ ਇੱਕ ਚੁਟਕੀ ਦੇ ਕਰੀਬ ਚਾਟ ਮਸਾਲਾ ਐਡ ਕਰਾਂਗੇ। ਚਾਟ ਮਸਾਲਾ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਹਿਲਾਵਾਂਗੇ। ਇਸ ਨੂੰ 1 ਤੋਂ 2 ਮਿੰਟ ਤੱਕ ਫਿਰ ਹਿਲਾਵਾਂਗੇ ਔਰ ਇਸ ਨੂੰ ਪੱਕਣ ਦੇਵਾਂਗੇ। ਹੁਣ ਇਸ ਦੇ ਵਿੱਚ ਆਪਾਂ ਥੋੜੀ ਜਿਹੀ ਜਿਹੜੀ ਨੇ ਕਰੀਮ ਦਾ ਯੂਜ਼ ਕੀਤਾ ਹੈ। ਤੁਹਾਡੇ ਕੋਲ ਘਰ ਵਿੱਚ ਫਰੈਸ਼ ਕਰੀਮ ਹੋਵੇ ਤਾਂ ਤੁਸੀਂ ਫਰੈਸ਼ ਕਰੀਮ ਦਾ ਯੂਜ਼ ਵੀ ਕਰ ਸਕਦੇ ਹੋ। ਮੈਂ ਬਾਜ਼ਾਰ ਵਾਲੀ ਕਰੀਮ ਦਾ ਯੂਜ਼ ਕੀਤਾ ਹੈ। ਹੁਣ ਇਸ ਨੂੰ ਆਪਾਂ 1 ਤੋਂ 2 ਮਿੰਟ ਵਾਸਤੇ ਫਿਰ ਪਕਾਵਾਂਗੇ ਢੱਕਣ ਲਗਾ ਕੇ।
ਹੁਣ ਜਿਹੜਾ ਆਪਾਂ ਨੂੰ 1 ਤੋਂ 2 ਮਿੰਟ ਹੋ ਚੁੱਕੇ ਨੇ ਤੇ ਆਪਣਾ ਜਿਹੜਾ pasta ਵਧੀਆ ਤਰੀਕੇ ਦੇ ਨਾਲ ਕਰੀਮੀ ਬਣ ਚੁੱਕਾ ਹੈ। ਹੁਣ ਇਸ ਨੂੰ ਆਪਾਂ 1 ਤੋਂ 2 ਮਿੰਟ ਵਾਸਤੇ ਹਿਲਾਵਾਂਗੇ ਤੇ ਆਪਣਾ ਜਿਹੜਾ pasta ਹੈ ਉਹ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ।